ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਅਵਤਾਰ ਸਿੰਘ ਢਿੱਲੋਂ ਤੋਂ pardeshikkhabhran ਸੁਣੋ। ਭਾਜਪਾ ਦੀ ਅਗਵਾਈ ਵਾਲੇ ਐਨਡੀਏ ਗੱਠਜੋੜ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਦੋ ਸੌ ਬਾਨਵੇਂ ਸੀਟਾਂ ਜਿੱਤ ਕੇ ਪੂਰਨ ਬਹੁਮਤ ਹਾਸਲ ਕੀਤਾ ਹੈ। ਸਾਰੀਆਂ ਪੰਜ ਸੌ ਤਰਤਾਲੀ ਲੋਕ ਸਭਾ ਸੀਟਾਂ ਦੇ ਨਤੀਜੇ ਐਲਾਨੇ ਜਾ ਚੁੱਕੇ ਨੇ। ਭਾਜਪਾ ਨੇ ਇਕੱਲਿਆਂ ਹੀ ਦੋ ਸੌ ਚਾਲੀ ਸੀਟਾਂ ਜਿੱਤੀਆਂ ਨੇ। ਤੇਲਗੂ ਦੇਸਮ ਨੂੰ ਸੋਲਾਂ, ਜਨਤਾ ਦਲ ਯੂਨਾਈਟਿਡ ਨੂੰ ਬਾਰਾਂ, ਇੰਡੀ ਗੱਠਜੋੜ ਨੂੰ ਦੋ ਸੌ ਤੇਤੀ ਜਦਕਿ ਹੋਰਾਂ ਨੂੰ ਅਠਾਰਾਂ ਸੀਟਾਂ ਮਿਲੀਆਂ ਨੇ। ਕਾਂਗਰਸ ਨੜਿਨਵੇਂ ਸੀਟਾਂ, ਸਮਾਜਵਾਦੀ ਪਾਰਟੀ ਸੈਂਤੀ, ਤ੍ਰਿਣਮੂਲ ਕਾਂਗਰਸ ਉਨੱਤੀ ਅਤੇ ਡੀਐਮਕੇ ਬਾਈ ਸੀਟਾਂ ਜਿੱਤਣ ਵਿੱਚ ਕਾਮਯਾਬ ਰਹੀ। ਪ੍ਰਮੁੱਖ ਜੇਤੂ ਉਮੀਦਵਾਰਾਂ ਵਿੱਚ ਵਾਰਾਣਸੀ ਤੋਂ ਪ੍ਰਧਾਨ ਮੰਤਰੀ ਤੇ ਭਾਜਪਾ ਨੇਤਾ ਨਰਿੰਦਰ modi, ਗਾਂਧੀਨਗਰ ਤੋਂ ਕੇਂਦਰੀ ਮੰਤਰੀ ਅਮਿਤ ਸ਼ਾਹ, ਕੋਟਾ ਤੋਂ ਓਮ ਬਿਰਲਾ, ਬੀਕਾਨੇਰ ਤੋਂ ਅਰਜਨ ਰਾਮ ਮੇਘਵਾਲ ਤੇ ਜੋਧਪੁਰ ਤੋਂ ਗਜਿੰਦਰ ਸਿੰਘ ਸ਼ੇਖਾਵਤ ਸ਼ਾਮਲ ਨੇ। ਹਾਰਨ ਵਾਲੇ ਪ੍ਰਮੁੱਖ ਉਮੀਦਵਾਰਾਂ ਵਿੱਚ ਖੁੰਟੀ ਤੋਂ ਭਾਜਪਾ ਆਗੂ ਤੇ ਕੇਂਦਰੀ ਮੰਤਰੀ ਅਰਜਨ ਮੁੰਡਾ, ਅਮੇਠੀ ਤੋਂ ਸਮ੍ਰਿਤੀ ਇਰਾਨੀ, ਬਾਰਾਮੂਲਾ ਤੋਂ national ਕਾਨਫਰੰਸ ਆਗੂ ਉਮਰ ਅਬਦੁੱਲਾ ਤੇ ਅਨੰਤਨਾਗ ਸੀਟ ਤੋਂ ਪੀਡੀਪੀ ਮੁਖੀ ਪੀਡੀਪੀ ਆਗੂ ਮਹਿਬੂਬਾ ਮੁਫਤੀ ਸ਼ਾਮਲ ਨੇ। ਉਧਰ punjab ਦੇ ਤੇਰਾਂ ਲੋਕ ਸਭਾ ਹਲਕਿਆਂ ਵਿੱਚੋਂ ਸੱਤ ਨਤੀਜੇ ਕਾਂਗਰਸ ਪਾਰਟੀ, ਤਿੰਨ ਆਮ ਆਦਮੀ ਪਾਰਟੀ, ਇੱਕ ਸ਼੍ਰੋਮਣੀ ਅਕਾਲੀ ਦਲ ਤੇ ਦੋ ਆਜ਼ਾਦ ਉਮੀਦਵਾਰਾਂ ਦੇ ਹੱਕ ਵਿੱਚ ਗਏ ਨੇ। ਕਾਂਗਰਸ ਪਾਰਟੀ ਦੇ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਤੇ ਫਤਿਹਗੜ੍ਹ ਸਾਹਿਬ ਰਾਖਵਾਂ ਹਲਕੇ ਤੋਂ ਅਮਰ ਸਿੰਘ ਦੂਜੀ ਵਾਰ, ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ, ਲੁਧਿਆਣਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ, jalandhar ਰਾਖਵੇਂ ਹਲਕੇ ਤੋਂ ਚਰਨਜੀਤ ਸਿੰਘ ਚੰਨੀ, ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਚੁਣੇ ਗਏ ਨੇ। ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ, ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਕੰਗ ਤੇ ਹੁਸ਼ਿਆਰਪੁਰ ਰਾਖਵਾਂ ਲੋਕ ਸਭਾ ਹਲਕੇ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਕਾਮਯਾਬ ਰਹੇ। ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਹਰਸਿਮਰਤ ਕੌਰ ਬਾਦਲ ਨੂੰ ਵੀ ਚੌਥੀ ਵਾਰ ਜਿੱਤ ਹਾਸਲ ਹੋਈ ਹੈ। ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੇ ਜਿੱਤ ਹਾਸਲ ਕੀਤੀ ਹੈ। ਅੰਮ੍ਰਿਤਪਾਲ ਸਿੰਘ ਸੂਬੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤਣ ਜਿੱਤ ਹਾਸਲ ਕਰਨ ਵਾਲੇ ਬਣ ਗਏ ਨੇ। ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਗਰੂਰ ਵਿੱਚ ਇੱਕ ਵੱਡੀ ਜਿੱਤ ਹਾਸਲ ਕੀਤੀ ਹੈ, ਜਦਕਿ ਪਾਰਟੀ ਦੇ ਚਾਰ ਹੋਰ ਮੰਤਰੀਆਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਬਾਰੇ ਸੰਗਰੂਰ ਦੇ ਨਿਵਾਸੀ ਸੀਨੀਅਰ ਪੱਤਰਕਾਰ ਸ਼ਿਵਿੰਦਰ ਸਿੰਘ ਦੱਸਦੇ ਨੇ।
ਅਸਲ ਵਿੱਚ ਕਾਰਨ ਇਹ ਹੈਗਾ ਕਿ ਸੰਗਰੂਰ ਵਾਲੀ ਜਿਹੜੀ ਸੀਟ ਹੈ ਨਾ, ਉਹ ਇਸ ਲਈ ਵੀ ਅਹਿਮ ਹੈ ਕਿ ਜਦੋਂ ਚਾਰ ਸੀਟਾਂ ਮਿਲੀਆਂ ਸੀ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ, ਉਦੋਂ ਵੀ ਵੱਡੀ ਲੀਡ ਜਿਹੜੀ ਸੰਗਰੂਰ ਦੇ ਵਿੱਚੋਂ ਸੀ। ਦੂਜੀ ਗੱਲ ਜਿਹੜੀ ਹੈਗੀ ਹੈ, ਉੱਨੀ ਵਿੱਚ ਜਦੋਂ ਆਪ ਦੇ ਕੋਲ ਸਿਰਫ ਪੂਰੇ ਮੁਲਕ 'ਚ ਇੱਕੋ ਸੀਟ ਬਚੀ ਸੀ, ਉਦੋਂ ਵੀ ਉਹ ਸੰਗਰੂਰ ਵਾਲੀ ਸੀਗੀ। ਤੇ ਹੁਣ ਵੀ ਵੱਡੀ ਜਿੱਤ ਜਿਹੜੀ ਮਿਲਣ ਦਾ ਇਹ ਕਾਰਨ ਇਹੀ ਹੈ ਕਿ ਇੱਥੇ ਇੱਕ ਸੀਐਮ ਦੀ ਸੀਟ ਹੈ, ਇੱਕ ਇੱਥੇ ਇੱਦਾਂ ਦਾ ਆਧਾਰ ਹੈਗਾ ਵਾ ਜਿੱਥੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਤੀਜੇ ਫਰੰਟ ਦੀ ਜਿਹੜੀ ਕਿਤੇ ਨਾ ਕਿਤੇ ਬੁੱਕਤ ਰਹੀ ਹੈ। ਤੇ ਮੌਜੂਦਾ ਸੱਤਾ ਦੇ ਵਿੱਚ ਮੀਤ ਹੇਅਰ ਦਾ ਜਿਹੜਾ ਆਪਣਾ ਚਿਹਰਾ ਤੇ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਹੈਗਾ, ਉਹ ਇੱਕ ਕਾਫੀ ਮੇਰੇ ਖਿਆਲ ਕੰਮ ਆਇਆ ਇਸ ਜਿੱਤ ਦਾ। ਬਾਕੀ ਸਿਮਰਨਜੀਤ ਸਿੰਘ ਮਾਨ ਤੇ ਖਹਿਰਾ ਦੀ ਵੋਟ ਕਈ ਥਾਵਾਂ ਦੇ ਉੱਤੇ, ਕਿਉਂਕਿ ਇਹ ਇੱਕੋ ਸੁਭਾਅ ਦੀ ਵੋਟ ਹੋਣ ਕਰਕੇ ਵੰਡੀ ਗਈ ਹੈ, ਜਿਹਦੇ ਕਰਕੇ ਮੀਤ ਹੋਰਾਂ ਨੂੰ ਫਾਇਦਾ ਮਿਲਿਆ।
ਉਧਰ ਬੈਂਕ ਦੇ ਰਿਟਾਇਰਡ ਅਧਿਕਾਰੀ ਐਸ ਕੇ ਕਪੂਰ ਦਾ ਕਹਿਣਾ ਹੈ ਕਿ ਲੋਕਾਂ ਦਾ ਭਰੋਸਾ ਰਵਾਇਤੀ ਪਾਰਟੀਆਂ ਤੋਂ ਖਤਮ ਹੁੰਦਾ ਜਾ ਰਿਹਾ ਹੈ।
ਮੈਂ ਜੀ ਐਸ ਕੇ ਕਪੂਰ। ਜਿਹੜਾ ਰਿਜ਼ਲਟ ਆ ਨਾ, ਜਿਹੜਾ ਮਿਕਸਡ ਫੀਲਿੰਗਸ ਦੱਸਦਾ ਹੈ ਕਿ ਜਿਹੜੀ ਲੋਕਾਂ ਦੀ ਜਿਹੜੀ ਐਕਸਪੈਕਟੇਸ਼ਨ ਸੀ ਨਾ ਪ੍ਰੈਜ਼ੈਂਟ ਗਵਰਨਮੈਂਟ ਤੋਂ, ਉਹ ਲੱਗਦਾ ਵੀ ਕਿਸੇ ਹੱਦ ਤੱਕ ਉਹਨਾਂ ਨੂੰ ਪੂਰੀਆਂ ਹੁੰਦੀਆਂ ਨਹੀਂ ਲੱਗਦੀਆਂ। ਤਦੇ ਉਹਨਾਂ ਨੇ ਕਾਫੀ ਸੀਟਾਂ ਹਾਰੀਆਂ, ਕਾਫੀ ਮਿਨਿਸਟਰ ਉਹਨਾਂ ਦੇ ਹਾਰ ਗਏ। ਔਰ ਜਿਹੜੀ ਇੱਕ ਮੇਨ ਸਟ੍ਰੀਮ ਪਾਰਟੀ ਸੀਗੀ, ਜਿਹਨੇ ਕਿ ਪੰਜਾਬ ਦੇ ਵਿੱਚ ਕਈ ਸਾਲਾਂ ਤੱਕ ਰਾਜ ਕੀਤਾ, ਸ਼੍ਰੋਮਣੀ ਅਕਾਲੀ ਦਲ, ਉਹ ਬਿਲਕੁਲ ਹਾਸ਼ੀਏ ਤੇ ਚਲੇ ਗਈ। ਇਹਦਾ ਮਤਲਬ ਹੈ ਕਿ ਉਹਨਾਂ ਨੇ ਆਪਣੀ ਪੈਠ ਲੋਕਾਂ ਤੱਕ ਨਾ ਪਹੁੰਚਾ ਪਾਈ ਔਰ ਲੋਕਾਂ ਦੇ ਜਿਹੜੇ ਮਸਲੇ ਉਹ ਹੱਲ ਨਹੀਂ ਕਰ ਪਾਏ ਔਰ ਲੋਕਾਂ ਨੂੰ ਅਲੱਗ-ਅਲੱਗ ਛੱਡ ਦਿੱਤਾ। ਔਰ ਦੇਖੋ ਤੁਸੀਂ, ਲੋਕਾਂ ਨੇ ਸਾਰੇ ਇੱਕ ਡਿਫਰੈਂਟ ਡਿਫਰੈਂਟ ਪਾਰਟੀਆਂ ਨੂੰ ਦਿੱਤਾ। ਇਸ ਦਾ ਕਲੀਅਰ ਇੰਡੀਕੇਸ਼ਨ ਇਹੀ ਹੈ ਕਿ ਲੋਕੀ ਜਿਹੜੇ ਨਾ ਵੀ ਸੈਟੀਸਫਾਈਡ ਨਹੀਂ ਹੈਗੇ ਇਹਨਾਂ ਦੀ ਪ੍ਰੈਜ਼ੈਂਸ ਪ੍ਰੈਜ਼ੈਂਟ ਸੈਟਅਪ ਤੋਂ, ਕਿਸੇ ਵੀ ਪਾਰਟੀ ਤੋਂ। ਔਰ ਜਿਹੜਾ ਇਹ ਰਿਜ਼ਲਟ ਇਹੀ ਇੰਡੀਕੇਟ ਕਰਦਾ ਕਿ ਹਰ ਪਾਰਟੀ ਨੂੰ ਆਪਣੀ ਇੰਟਰੋਸਪੈਕਸ਼ਨ ਕਰਨੀ ਪੈਣੀ ਹੈ।
ਅੱਜ ਵਿਸ਼ਵ ਵਾਤਾਵਰਣ ਦਿਵਸ ਹੈ। ਇਸ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਨਵੀਂ ਦਿੱਲੀ ਦੇ ਬੁੱਧ ਜਯੰਤੀ ਪਾਰਕ ਵਿਖੇ ਬੂਟਾ ਲਗਾ ਕੇ ਮਾਂ ਦੇ ਨਾਂ ਤੇ ਇੱਕ ਰੁੱਖ ਮੁਹਿੰਮ ਦੀ ਸ਼ੁਰੂਆਤ ਕੀਤੀ। ਇਸ ਮੁਹਿੰਮ ਦਾ ਉਦੇਸ਼ ਦੇਸ਼ ਭਰ ਵਿੱਚ ਕਰੋੜਾਂ ਰੁੱਖ ਲਾਉਣ ਲਈ ਇੱਕ ਵਿਲੱਖਣ ਲੋਕ ਲਹਿਰ ਪੈਦਾ ਕਰਨਾ ਹੈ। ਉਹਨਾਂ ਨਾਲ ਕੇਂਦਰੀ ਵਾਤਾਵਰਣ ਮੰਤਰੀ ਭੁਪੇਂਦਰ ਯਾਦਵ ਤੇ ਦਿੱਲੀ ਦੇ ਉਪ ਰਾਜਪਾਲ ਵਿਨੇ ਕੁਮਾਰ ਸਕਸੈਨਾ ਵੀ ਮੌਜੂਦ ਰਹੇ। ਇਸ ਦੌਰਾਨ ਵਿਸ਼ਵ ਵਾਤਾਵਰਣ ਦਿਵਸ ਦੇ ਮੌਕੇ ਤੇ ਸ੍ਰੀ ਮੁਕਤਸਰ ਸਾਹਿਬ ਸਮੇਤ ਮਾਲਵੇ ਦੇ ਕਈ ਇਲਾਕਿਆਂ ਵਿੱਚ ਖੇਤੀ ਵਿਰਾਸਤ ਮਿਸ਼ਨ ਤੇ ਪਿੰਡਾਂ ਦੀਆਂ ਪੰਚਾਇਤਾਂ ਦੇ ਸਹਿਯੋਗ ਨਾਲ ਵਾਤਾਵਰਣ ਸੰਭਾਲ ਹਿੱਤ ਸਮੂਹਕ ਅਰਦਾਸ ਕੀਤੀ ਗਈ ਹੈ। ਗੁਰੂ ਘਰਾਂ ਵਿੱਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਰੂਹਾਨੀ ਵਾਕ ਨੂੰ ਆਪਣੇ ਜੀਵਨ ਵਿੱਚ ਉਤਾਰਨ ਅਤੇ ਵਾਤਾਵਰਣ ਦੀ ਸੰਭਾਲ ਹਿੱਤ ਸਮਰੱਥਾ ਬਖਸ਼ਣ ਲਈ ਅਰਦਾਸ ਕੀਤੀ ਗਈ। ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।